ਇਨਸਾਨ ਜਦੋਂ ਵੀ ਇਸ ਸੰਸਾਰ ਵਿੱਚ ਪੈਰ ਰੱਖਦਾ ਹੈ, ਆਪਣਾ ਬਚਪਨ, ਬਚਪਨ ਤੋਂ ਜਵਾਨੀ ਤੇ ਜ਼ਿੰਦਗੀ ਦੇ ਔਖੇ ਤੇ ਸੌਖੇ ਪੜਾਵਾਂ ਚੋਂ ਲੰਘਦਾ ਹੋਇਆ ਜ਼ਿੰਦਗੀ ਦੀਆਂ ਉਚਾਈਆਂ ਨੂੰ ਛੂੰਹਦਾ ਹੈ। ਉਹਨਾਂ ਉਚਾਈਆਂ ਨੂੰ ਛੂਹਣ ਵਾਲਿਆਂ ਵਿੱਚੋਂ ਅੱਜ ਅਸੀਂ ਗੱਲ ਕਰ ਰਹੇ ਹਾਂ jaswinderbhalla ਜੀ ਦੀ। jaswinderbhalla ਇੱਕ ਹਸਮੁਖ ਤੇ ਬਹੁਪੱਖੀ ਸ਼ਖਸੀਅਤ ਸਨ। ਮਿਲਨਸਾਰ ਹੋਣ ਦੇ ਨਾਲ-ਨਾਲ ਹਰੇਕ ਦੇ ਕੰਮ ਆਉਣ ਵਾਲੇ ਇਨਸਾਨ ਸਨ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਵਿੱਚ ਇੱਕ ਵੱਡੇ ਅਹੁਦੇ ਤੇ ਹੁੰਦਿਆਂ ਹੋਇਆਂ ਵੀ ਉਹਨਾਂ ਵਿੱਚ ਰੱਤੀ ਭਰ ਵੀ ਅਭਿਮਾਨ ਨਹੀਂ ਸੀ। ਵੱਡਿਆਂ ਦੇ ਪੈਰ ਛੂਹ ਕੇ, ਛੋਟਿਆਂ ਨੂੰ ਪਿਆਰ ਨਾਲ ਅਤੇ ਹਮ ਉਮਰਾਂ ਨੂੰ ਘੁੱਟ ਕੇ ਜੱਫੀ ਪਾਉਣਾ ਉਹਨਾਂ ਦੀ ਆਦਤ ਸੀ। ਆਪਣੇ ਕੈਰੀਅਰ ਵਿੱਚ ਜਿੱਥੇ ਉਹਨਾਂ ਨੇ ਪੜ੍ਹਾਈ ਵਿੱਚ ਮੱਲਾਂ ਮਾਰੀਆਂ, ਉੱਥੇ ਲੋਕਾਂ ਨੂੰ ਹਸਾਉਣ ਵਿੱਚ ਵੀ ਉਚਾਈਆਂ ਨੂੰ ਛੋਹਿਆ। Doordarshan ਜਲੰਧਰ ਵਿੱਚ ਉਹਨਾਂ ਦੀ ਸ਼ੁਰੂਆਤ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਤੋਂ ਹੋਈ। ਨਿੱਕੀਆਂ ਨਿੱਕੀਆਂ ਸਕਿੱਟਾਂ ਵਿੱਚ ਕੰਮ ਕਰਦੇ ਕਰਦੇ ਮਸ਼ਹੂਰ ਪ੍ਰੋਗਰਾਮ ਕੱਚ ਦੀਆਂ ਮੁੰਦਰਾਂ ਵਿੱਚ ਕਾਮੇਡੀ ਕਲਾਕਾਰ ਵਜੋਂ ਹਿੱਸਾ ਲਿਆ ਤੇ ਸ਼ੋਹਰਤ ਹਾਸਿਲ ਕੀਤੀ। ਭੱਲਾ ਜੀ ਦੇ ਨਾਮ ਤੋਂ ਚਾਚਾ ਚਤਰ ਸਿੰਘ ਦਾ ਕਿਰਦਾਰ ਕਾਮੇਡੀ ਕਲਾਕਾਰ ਅਤਰੋ ਚਤਰੋ ਨਾਲ ਕੰਮ ਕਰਦਿਆਂ ਡਿਵੈਲਪ ਕੀਤਾ ਤੇ ਚਤਰ ਸਿੰਘ ਦੇ ਨਾਮ ਦੇ ਨਾਲ ਮਕਬੂਲੀਅਤ ਹਾਸਿਲ ਕੀਤੀ। ਫਿਰ ਤਾਂ ਉਹਨਾਂ Doordarshan ਦੇ ਮਸ਼ਹੂਰ ਹਰ ਪ੍ਰੋਗਰਾਮ ਵਿੱਚ ਹਿੱਸਾ ਲਿਆ। ਲਿਸ਼ਕਾਰਾ ਤੇ ਨਵੇਂ ਸਾਲ ਦੇ ਪ੍ਰੋਗਰਾਮ ਵਿੱਚ ਬਤੌਰ ਐਂਕਰ ਤੇ ਸਹਿਯੋਗੀ ਕਲਾਕਾਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਦੇ ਨਾਲ ਅਹਿਮ ਕਿਰਦਾਰ ਨਿਭਾਏ। ਤੇ ਆਓ ਦੇਖਦੇ ਹਾਂ Doordarshan ਦੇ ਨਵੇਂ ਸਾਲ ਦੇ ਪ੍ਰੋਗਰਾਮਾਂ ਵਿੱਚੋਂ ਭੱਲਾ ਜੀ ਦੀ ਕਲਾਕਾਰੀ ਦੀਆਂ ਕੁਝ ਝਲਕੀਆਂ।
ਭੱਲਾ ਜੀ, ਤੁਸੀਂ ਤਾਂ ਚੁੱਪ ਕਰਕੇ ਖੜ ਗਏ। ਆ ਇੰਨੀ ਖੂਬਸੂਰਤ ਆਡੀਅੰਸ ਵਾ, ਇਹ ਐਕਸਪੈਕਟ ਕਰ ਰਹੇ ਆ, ਇਹ ਚਾਹੁੰਦੇ ਆ ਕਿ ਭੱਲਾ ਜੀ ਕੋਈ ਚੁਟਕਲਾ ਸੁਣਾਉਣ।
ਸ਼ਰਮਾ ਜੀ, ਗੱਲ ਇਹ ਹੈ ਵੀ ਅੱਜ ਮੈਨੂੰ ਹੋਰ ਜਿਹੜਾ ਕੰਮ ਮਰਜ਼ੀ ਕਹਿ ਦਿਓ, ਪਰ ਮੈਂ ਵਿੱਕੀ ਭਾਜੀ ਸਾਹਮਣੇ ਨਾ ਚੁਟਕਲਾ ਸੁਣਾਉਣ ਦੀ ਗੁਸਤਾਖੀ ਨਹੀਂ ਕਰ ਸਕਦਾ।
ਅੱਛਾ, ਵਾਹ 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 ਭੱਲਾ ਜੀ, ਕਿਆ ਉੱਚੇ ਸੁੱਚੇ ਵਿਚਾਰ ਆ ਤੁਹਾਡੇ। ਵੈਸੇ ਮੈਂ ਤਾਂ ਸੁਣਿਆ ਸੀ ਵੀ ਇੱਕ ਫੀਲਡ ਦੇ ਦੋ ਬੰਦੇ ਜੇ ਇਕੱਠੇ ਹੋ ਜਾਣ ਨਾ ਤੇ ਆਮ ਤੌਰ ਤੇ ਇੱਕ ਦੂਜੇ ਲੱਤਾਂ ਖਿੱਚਦੇ ਆ, ਪਰ ਤੁਹਾਡੇ ਅੱਜ ਵਿਚਾਰ ਸੁਣ ਕੇ ਨਾ ਇਹ ਗੱਲ ਸਾਫ਼ ਜ਼ਾਹਰ ਆ ਕਿ ਤੁਹਾਡੇ ਦਿਲ ਵਿੱਚ ਵਿੱਕੀ ਭਾਜੀ ਲਈ ਕਿੰਨਾ ਪਿਆਰ ਆ, ਕਿੰਨਾ ਸਤਿਕਾਰ ਆ, ਕਿੰਨੀ ਸ਼ਰਧਾ।
ਓਏ ਸ਼ਰਧਾ ਸ਼ੁਰਧਾ ਤਾਂ ਇਹੀ ਜੀ ਆ, ਮੈਂ ਤਾਂ ਤਾਂ ਡਰਦਾ ਐਵੇਂ ਚੁਟਕਲਾ ਚੋਰੀ ਨਾ ਕਰ ਲੈਣ।
ਸ਼ਰਮਾ ਜੀ, ਇੱਕ ਗੱਲ ਨੋਟਿਸ ਕੀਤੀ ਹੈ?
ਕਿਹੜੀ?
ਮੈਂ 5 ਸਾਲ ਬਾਅਦ Doordarshan ਆਈ ਹਾਂ, ਫੇਰ ਵੀ ਲੋਕਾਂ ਨੇ ਮੈਨੂੰ ਪਛਾਣ ਲਿਆ।
ਸ਼ਰਮਾ ਜੀ, ਬੰਦਿਆਂ ਦੀ ਇਹੀ ਟ੍ਰੈਜਡੀ ਹੁੰਦੀ ਆ, ਵਿਚਾਰਿਆਂ ਨੂੰ ਕੋਈ ਨਹੀਂ ਪਛਾਣਦਾ, ਜਨਾਨੀ ਨੂੰ ਝੱਟ ਸਾਰੇ ਪਛਾਣ ਲੈਂਦੇ ਆ।
ਉਹ ਬੀਬਾ ਜੀ, ਤੁਸੀਂ 5 ਸਾਲਾਂ ਦੀ ਗੱਲ ਕਰਦੇ ਹੋ, ਜੇ ਤੁਸੀਂ 50 ਸਾਲਾਂ ਬਾਅਦ ਵੀ Doordarshan ਚਾਹੋਗੇ ਫਿਰ ਵੀ ਤੁਹਾਨੂੰ ਦਰਸ਼ਕਾਂ ਨੇ ਪਛਾਣ ਲੈਣਾ।
ਉਹ ਕਿਉਂ?
ਤੇਰੇ ਕਿਹੜਾ ਮੁੱਛਾਂ ਆਉਣੀਆਂ? ਮੇਰੇ ਕਹਿਣ ਦਾ ਮਤਲਬ ਤੇਰੀ ਸ਼ਕਲ 'ਚ ਨਹੀਂ ਨਾ ਫਰਕ ਪੈਣਾ ਕੋਈ।
ਸ਼ਰਮਾ ਜੀ, ਮੈਂ ਨਾ ਘਰੋਂ ਤੁਰਨ ਵੇਲੇ ਕਿਹਾ ਸੀ, ਜੇ ਇਹਨਾਂ ਨੇ ਮੇਰੇ ਨਾਲ ਕੋਈ ਊਂਚ ਨੀਚ ਕੀਤੀ ਨਾ ਉੱਥੇ, ਮੈਂ ਉਹਨੇ ਪੈਰੀ ਵਾਪਸ ਮੁੜ ਜਾਣਾ।
ਹਵਾ 'ਚ ਤੁਰ ਕੇ ਹੀ ਜਾਈਂ, ਰਿਕਸ਼ਾ ਨਾ ਕਰੀਂ, ਉਹ ਤੇ ਨਾ ਪੈਸੇ ਖਰਚੀ।
ਉਹੀ ਲੋਕਾਂ ਤੇ ਤਵੇ ਲਾਈ ਜਾਣਾ, ਉਹੀ ਲੋਕਾਂ ਤੇ ਰੋਅਬ ਪਾਈ ਜਾਣਾ।
ਜੇ ਬੀਬਾ ਜੀ ਮੈਂ ਤਵੇ ਲਾਉਣੇ ਬੰਦ ਕਰਤੇ ਨਾ, ਲੋਕਾਂ ਨੇ ਉਲਟਾ ਮੇਰੇ ਤੇ ਤਵੇ ਲਾਉਣੇ ਸ਼ੁਰੂ ਕਰ ਦੇਣੇ ਆ।
ਉਹ ਕਿਵੇਂ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਨਾ। ਇੱਕ ਪੜ੍ਹਿਆ ਲਿਖਿਆ ਨੌਜਵਾਨ ਪੁਲਿਸ ਦੇ ਵਿੱਚ ਡਾਇਰੈਕਟ ASI ਭਰਤੀ ਹੋਇਆ। ਬੜਾ ਹੀ ਸੁਭਾਅ ਦਾ ਚੰਗਾ, ਬੜਾ ਹੀ ਬੀਬਾ, ਬੜਾ ਹੀ ਇਮਾਨਦਾਰ।
ਵਾਹ।
ਸਾਰੇ ਸਟਾਫ ਨੂੰ ਪਿਆਰ ਕਰਿਆ ਕਰੇ, ਕਲਾਇੰਟਸ ਨੂੰ ਪਿਆਰ ਕਰਿਆ ਕਰੇ। ਇਦਾਂ ਹੀ ਥਾਣੇ ਦੇ ਵਿੱਚ ਇੱਕ ਬਾਬਾ ਆਇਆ, ਉਹਨੇ ਆਪਣਾ ਮਸਲਾ ਸੁਣਾਇਆ, ਥਾਣੇਦਾਰ ਨੇ ਚਾਹ ਦਾ ਕੱਪ ਪਿਲਾਇਆ, ਮਸਲਾ ਸੁਲਝਾਇਆ ਤੇ ਉਹਨੂੰ ਘਰੇ ਪਹੁੰਚਾਇਆ।
Very good.
ਬਾਬਾ ਤਾਂ ਦੂਏ ਦਿਨ ਸਾਰੀ ਮੰਡਲੀ ਇਕੱਠੀ ਕਰ ਲਿਆ।
ਚੰਬਲ ਗਿਆ।
ਹਾਂ, ਕਹਿੰਦਾ ਆਓ ਤੁਹਾਨੂੰ ਮਿਲਾਵਾਂ, ਨਵਾਂ ਥਾਣੇਦਾਰ ਆਇਆ। ਫਿਰ ਉਹਨੇ ਚਾਹ ਪਿਲਾਈ, ਫਿਰ ਸਾਰੇ ਚਲੇ ਗਏ। ਉਹ ਤਾਂ ਨਿੱਤ ਗਿੱਝ ਕੇ ਚਾਹ ਪੀਣ ਆ ਕੇ ਇਕੱਠੇ ਹੋ ਕੇ ਫਿਰ ਬਹਿ ਜਾ ਕਰਨ।
ਬਾਬੇ ਥਾਣੇ 'ਚ।
ਕੁਦਰਤੀ ਥਾਣੇਦਾਰ ਦੀ ਬਦਲੀ ਹੋ ਗਈ, ਉਹਦੀ ਥਾਂ ਤੇ ਕੋਈ ਸਿਪਾਹੀ ਤੋਂ ਪ੍ਰਮੋਟ ਹੋਇਆ ASI ਉੱਥੇ ਆ ਗਿਆ,
ਓਹੋ।
ਪ੍ਰਮੋਟੀ ਥਾਣੇਦਾਰ ਆ ਗਿਆ,
ਟ੍ਰਾਂਸਫਰ ਕਰਾ ਕੇ। ਥਾਣੇ 'ਚ ਇਕੱਠ ਜਿਹਾ ਦੇਖ ਕੇ ਕਹਿੰਦੇ ਆ ਚੰਡਾਲ ਚੌਂਕੜੀ ਇੱਥੇ ਬੈਠੀ ਕੀ ਕਰਦੀ ਆ?
ਸੁਭਾਅ ਹੁੰਦਾ ਆਪਣਾ ਆਪਣਾ।
ਮੁਨਸ਼ੀ ਪਹਿਲਾਂ ਹੀ ਅੱਕਿਆ ਬੈਠਾ ਸੀ, ਕਹਿੰਦਾ ਜੀ ਕੀ ਦਸੀਏ, ਪਹਿਲੇ ਥਾਣੇਦਾਰ ਦੇ ਚਮਲਾਏ ਹੋਏ ਨੇ, ਨਾਲੇ ਮਸ਼ਕੂਲੇ ਕਰ ਜਾਂਦੇ ਆ, ਨਾਲੇ ਸਾਡੀਆਂ ਚਾਹਾਂ ਪੀ ਜਾਂਦੇ ਆ। ਕਹਿੰਦਾ ਅੱਛਾ, ਇਹਨਾਂ ਨੂੰ ਤਾਂ ਚਾਟਾ ਮੈਂ ਛਕਾਉਣਾ। ਇੰਨੀ ਗੱਲ ਕਹਿਣ ਦੀ ਦੇਰ ਸੀ, ਸਾਰੇ ਸਿਪਾਹੀਆਂ ਨੇ ਇਕੱਠੇ ਹੋ ਕੇ ਮਾਰ ਕੇ ਠੁੱਡੇ ਡਾਂਗਾਂ ਮਾਰ ਕੇ ਬਾਬੇ ਬਾਹਰ ਕੱਢਤੇ। ਬਾਬੇ ਵਿਚਾਰੇ ਫਿਟ-ਫਿਟ ਕਰਦੇ ਜਾਣ। ਇੱਕ ਉਹਨਾਂ ਚੋਂ ਭੀੜ 'ਚ ਅਮਲੀ ਜਿਹਾ ਬਾਬਾ ਨਾਲੇ ਚਾਦਰਾ ਝਾੜਦਾ ਜਾਵੇ, ਨਾਲੇ ਕਹਿੰਦਾ ਜਾਵੇ, ਇਹ ਤਾਂ ਹੋਈ ਨਾ ਥਾਣੇਦਾਰਾਂ ਵਾਲੀ ਗੱਲ, ਪਹਿਲਾਂ ਤਾਂ ਸਾਲਾ ਉਹੀ ਜਨਾਨੜਾ ਜਿਹਾ ਹੀ ਸੀ।
ਉਹ ਮਾਲਕਾਂ ਨੂੰ ਦੱਸ ਦੇ ਤੂੰ, ਆਹਾਂ, ਮਾਲਕਾਂ ਨੂੰ ਦੱਸ ਦੇ ਤੂੰ, ਬਾਹਰ ਬੂਹੇ ਉੱਤੇ ਆ ਗਏ ਨੇ ਪਰਾਹੁਣੇ।
ਉਹ ਸਾਡੀ ਤਾਂ ਫੁੱਲ ਤਿਆਰੀ।
ਐਹ ਐਹ ਐਹ, ਓਏ ਸਾਡੀ ਫੁੱਲ ਤਿਆਰੀ, ਤੁਸੀਂ ਦੱਸੋ ਕਦ ਫੇਰ ਨੇ ਕਰਾਉਣੇ? ਹੋ ਮਾਲਕਾਂ ਨੂੰ ਪੁੱਛ ਲੈ ਤੂੰ।
ਉਹ ਮਾਲਕਾਂ ਨੂੰ ਪੁੱਛ ਲੈ ਤੂੰ।
Doordarshan ਦੀ ਸ਼ੋਹਰਤ ਤੋਂ ਬਾਅਦ ਕਈ ਫਿਲਮਾਂ ਵਿੱਚ ਵੀ ਉਹਨਾਂ ਨੇ ਕਈ ਕਿਰਦਾਰ ਨਿਭਾਏ ਤੇ ਹਰ ਕਿਰਦਾਰ ਵਿੱਚ ਆਪਣਾ ਯੋਗਦਾਨ 100% ਦਿੱਤਾ। ਪਰ ਜਦ ਇਨਸਾਨ ਸਿਖਰਾਂ ਨੂੰ ਛੂੰਹਦਾ ਹੈ ਤਾਂ ਉਸ ਨੂੰ ਪਤਾ ਨਹੀਂ ਹੁੰਦਾ ਕਿ ਰੱਬ ਨੂੰ ਕੀ ਮਨਜ਼ੂਰ ਹੈ। ਇਸੇ ਤਰ੍ਹਾਂ ਹੀ ਭੱਲਾ ਜੀ ਦੇ ਨਾਲ ਹੋਇਆ। ਬਿਮਾਰੀ ਨਾਲ ਜੂਝਣ ਮਗਰੋਂ ਲੋਕਾਂ ਨੂੰ ਸਦਾ ਹਸਾਉਣ ਵਾਲਾ ਇਹ ਕਲਾਕਾਰ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਕੁਝ ਫਿਲਮੀ ਹਸਤੀਆਂ ਨੇ, ਮਸ਼ਹੂਰ ਕਲਾਕਾਰਾਂ ਨੇ, ਪਤਵੰਤੇ ਸੱਜਣਾਂ ਨੇ ਆਪਣੇ ਸ਼ਬਦਾਂ ਵਿੱਚ ਭੱਲਾ ਜੀ ਨੂੰ ਅਲਵਿਦਾ ਕਹਿੰਦੇ ਹੋਏ ਆਪਣੀ ਸ਼ਰਧਾਂਜਲੀ ਦੇ ਫੁੱਲ ਅਰਪਿਤ ਕੀਤੇ ਨੇ।
ਮਸ਼ਹੂਰ ਹਾਸੇ ਕਲਾਕਾਰ ਸ਼੍ਰੀ jaswinderbhalla ਜੀ ਅੱਜ ਸਾਡੇ ਵਿੱਚ ਮੌਜੂਦ ਨਹੀਂ ਹਨ, ਪਰ ਉਹਨਾਂ ਦੀ ਕਲਾ ਅੱਜ ਵੀ ਦਰਸ਼ਕਾਂ ਦੇ ਦਿਲਾਂ ਵਿੱਚ ਮੌਜੂਦ ਹੈ।
Doordarshan ਜਲੰਧਰ ਤੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ ਉਹਨਾਂ ਨੇ। ਪਹਿਲਾ ਪ੍ਰੋਗਰਾਮ ਸੀ ਮੇਰਾ ਪਿੰਡ ਮੇਰੇ ਖੇਤ, ਜਿਹੜਾ ਕਿ ਖੇਤੀਬਾੜੀ ਦਾ ਪ੍ਰੋਗਰਾਮ ਹੈ। ਫਿਰ ਹੌਲੀ ਹੌਲੀ ਸਕਿੱਟਾਂ ਵੱਲ ਆਏ ਅਤੇ ਉਹਨਾਂ ਨੇ ਪ੍ਰੋਗਰਾਮ ਪੇਸ਼ ਕੀਤਾ ਸੀ ਕੱਚ ਦੀਆਂ ਮੁੰਦਰਾਂ। ਇਸ ਪ੍ਰੋਗਰਾਮ ਵਿੱਚ ਦਰਸ਼ਕਾਂ ਦਾ ਬਹੁਤ ਅੱਛਾ ਹੁੰਗਾਰਾ ਉਹਨਾਂ ਨੂੰ ਮਿਲਿਆ ਸੀ ਅਤੇ ਇਸ ਪ੍ਰੋਗਰਾਮ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ ਸ਼੍ਰੀ ਬਾਲ ਮੁਕੰਦ ਸ਼ਰਮਾ ਜੀ ਨੇ ਅਤੇ ਨੀਲੂ ਸ਼ਰਮਾ ਨੇ। ਫਿਰ ਹੌਲੀ ਹੌਲੀ ਨਵੇਂ ਸਾਲ ਦੇ ਹਰ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਸਕਿੱਟ ਹੁੰਦੀ ਸੀ ਅਤੇ ਦਰਸ਼ਕਾਂ ਨੂੰ ਬਹੁਤ ਪਸੰਦ ਆਉਂਦੀ ਸੀ। ਆਹਿਸਤਾ ਆਹਿਸਤਾ ਫਿਲਮਾਂ ਵੱਲ ਚਲੇ ਗਏ ਅਤੇ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਅੱਛਾ ਨਾਮ ਪੈਦਾ ਕੀਤਾ। Doordarshan ਪਰਿਵਾਰ ਵੱਲੋਂ ਉਹਨਾਂ ਨੂੰ ਅਸੀਂ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।
ਬੜੇ ਦੁੱਖ ਦੀ ਖਬਰ ਹੈ ਕਿ ਡਾਕਟਰ jaswinderbhalla ਉਹ ਸਾਡੇ 'ਚ ਨਹੀਂ ਰਹੇ, ਕਿਉਂਕਿ ਸਾਡੀ ਤਾਂ ਬਹੁਤ ਜ਼ਿਆਦਾ ਉਹਨਾਂ ਦੀ ਅਟੈਚਮੈਂਟ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ। ਅਤੇ ਉਹਨਾਂ ਨੇ BSc ਇੱਥੋਂ ਕੀਤੀ, MSc ਇੱਥੋਂ ਕੀਤੀ ਅਤੇ PhD ਇੱਥੋਂ ਕੀਤੀ। ਬਾਅਦ ਦੇ ਵਿੱਚ ਉਹ ਅਸਿਸਟੈਂਟ ਪ੍ਰੋਫੈਸਰ ਲੱਗੇ, ਐਸੋਸੀਏਟ ਪ੍ਰੋਫੈਸਰ ਰਹੇ, ਪ੍ਰੋਫੈਸਰ ਰਹੇ। ਅਤੇ ਉਹਦੇ ਦੌਰਾਨ ਉਹਨਾਂ ਨੇ ਦੋ ਤਿੰਨ ਬਹੁਤ ਵੱਡੇ ਜਿਹੜੀ ਜ਼ਿੰਮੇਵਾਰੀਆਂ ਸੀ ਉਹਨਾਂ ਦੀਆਂ। ਇੱਕ ਤਾਂ ਉਹਨਾਂ ਨੇ ਸਟੂਡੈਂਟਸ ਨੂੰ ਬਹੁਤ ਪੜ੍ਹਾਇਆ ਇੱਥੇ, UG students ਨੂੰ, PG students ਨੂੰ, PhD students ਨੂੰ ਗਾਈਡ ਵੀ ਕੀਤੇ, ਥੀਸਿਸ ਲਿਖਾਏ। ਅਤੇ ਉਹਨਾਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਸਟੂਡੈਂਟਸ ਨੇ ਨਾ, ਅੱਜ ਕੱਲ੍ਹ ਵੱਡੀਆਂ ਵੱਡੀਆਂ ਪੋਸਟਾਂ 'ਤੇ ਇੱਥੇ PU ਦੇ ਵਿੱਚ ਵੀ ਹੈਗੇ, ਪੰਜਾਬ ਗੌਰਮੈਂਟ ਦੇ ਵਿੱਚ ਵੀ ਹੈਗੇ, ਦੂਜੇ ਕੰਟਰੀ 'ਚ ਵੀ ਚਲੇ ਗਏ ਨੇ। ਅਤੇ ਇਸ ਤਰ੍ਹਾਂ ਇਹ ਨਾਲ ਉਹਨਾਂ ਦੇ ਵਿੱਚ ਇਹ ਸੀ ਕਿ ਇੱਕ ਆਰਟ ਸੀ, ਇੱਕ ਕਲਾ ਸੀ। ਜਦੋਂ ਉਹ ਸਟੂਡੈਂਟ ਲਾਈਫ ਦੇ ਵਿੱਚ ਵੀ ਸਾਡੇ ਇੱਥੇ ਕਲਚਰਲ ਪ੍ਰੋਗਰਾਮ ਹੋਇਆ ਕਰਦੇ ਸੀ, ਸਟੇਜ ਦੇ ਉੱਤੇ ਉਹ ਆਮ ਸੈਕਟਰੀ ਹੁੰਦੇ ਸੀ ਜਾਂ ਉਹ ਜ਼ਰੂਰ ਆਪਣੇ ਆਪਣੇ ਕੁਛ ਨਾ ਕੁਛ ਟੋਟਕੇ ਜਿਹੜੇ ਸੀ ਅਤੇ ਜ਼ਰੂਰ ਉਹਨਾਂ ਨੇ ਸੁਣਾਉਣੇ ਹੁੰਦੇ ਸੀ। ਲੋਕ ਹੱਸਦੇ ਸੀ, ਹਿਊਮਰਸ ਸੀ ਬਹੁਤ, ਕੋਈ ਵੀ ਗੱਲ ਕਰਦੇ ਸੀ ਹਸਾ ਦਿੰਦੇ ਸੀ। ਇੱਕ ਆਰਟ ਸੀ ਉਹਨਾਂ ਦੇ ਵਿੱਚ ਜਿਹੜਾ ਹਰ ਕਿਸੇ 'ਚ ਨਹੀਂ ਹੁੰਦਾ। ਅਤੇ ਉਸ ਤੋਂ ਬਾਅਦ ਸਾਡੇ ਜਿੰਨੇ ਵੀ ਕਿਸਾਨ ਮੇਲੇ ਲੱਗਦੇ ਰਹੇ ਨੇ, ਕਿਸਾਨ ਮੇਲੇ 'ਤੇ ਵੀ ਉਹ ਕੰਡਕਟ ਕਰਿਆ ਕਰਦੇ ਸੀ। ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਉਹਨਾਂ ਦੀ ਹੋਰ ਜ਼ਿੰਮੇਵਾਰੀ ਸੀ ਇੱਥੇ ਕਿ ਜਿਹੜੀ ਅਸੀਂ ਰਿਸਰਚ ਕਰਦੇ ਹਾਂ ਉਹ ਅਸੀਂ ਫਾਰਮਰ ਤੱਕ ਪਹੁੰਚਾਉਣੀ ਹੁੰਦੀ ਹੈ, ਅਤੇ ਉਹ TV 'ਤੇ ਜਾ ਕੇ, ਰੇਡੀਓ 'ਤੇ ਜਾ ਕੇ ਉਹ ਸਾਡੀ ਜਿਹੜੀ ਰਿਸਰਚ ਹੁੰਦੀ ਸੀ ਉੱਥੇ ਜਾ ਕੇ ਫਾਰਮਰ ਤੱਕ ਪਹੁੰਚਾਉਂਦੇ ਸੀ, ਜਿਹਦੇ ਨਾਲ ਉਹਨੂੰ ਇੱਕ ਲਗਨ ਲੱਗ ਗਈ ਕਿ TV 'ਤੇ ਜੇ ਪ੍ਰੋਗਰਾਮ ਕਰਦੇ, ਰੇਡੀਓ 'ਤੇ ਪ੍ਰੋਗਰਾਮ ਕਰਦੇ, ਪਬਲਿਕ ਤੱਕ ਪਹੁੰਚਦਾ ਚੀਜ਼ਾਂ। ਮੇਰਾ ਖਿਆਲ ਹੈ ਕਿ ਪੰਜਾਬੀ ਦੀ ਕੋਈ ਵੀ ਫਿਲਮ ਨਹੀਂ ਜਿਹਦੇ ਵਿੱਚ ਉਹ ਉਹਨਾਂ ਦਾ ਰੋਲ ਨਾ ਹੋਵੇ। ਸੋ ਪੰਜਾਬ ਫਿਲਮ ਇੰਡਸਟਰੀ ਨੂੰ ਵੀ ਬਹੁਤ ਘਾਟਾ ਪਿਆ, ਸੋ ਪੰਜਾਬ ਯੂਨੀਵਰਸਿਟੀ ਨੂੰ ਬਹੁਤ ਘਾਟਾ ਪਿਆ ਅਤੇ ਫਿਲਮ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ। ਅਤੇ ਜਿਹੜਾ ਸਾਡਾ ਪੰਜਾਬ ਦੇ ਲੋਕ ਨੇ ਇੱਥੋਂ ਅਤੇ ਪੰਜਾਬੀ ਡਾਇਸਪੋਰਾ ਜਿਹੜਾ ਪੰਜਾਬ ਤੋਂ ਬਾਹਰ ਹੈਗਾ ਦੂਜੇ ਕੰਟਰੀਆਂ ਤੱਕ, ਸਭ ਨੂੰ ਬਹੁਤ ਦੁੱਖ ਹੈ, ਸਭ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ।
jaswinderbhalla ਜਿਹੜਾ ਕਿ ਮੇਰਾ ਨਿੱਜੀ ਮਿੱਤਰ ਔਰ ਛੋਟਾ ਵੀਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਬੜੇ ਅਫਸੋਸ ਦੀ ਗੱਲ ਹੈ, ਬਹੁਤ ਦਿਲ 'ਚ ਦਰਦ ਵੀ ਹੈ।
ਔਰ ਪਰਿਵਾਰ ਲਈ ਦੁਆਵਾਂ ਵੀ ਹੈ ਕਿ ਆਉਣ ਵਾਲੇ ਸਮੇਂ 'ਚ ਈਸ਼ਵਰ ਭਾਣਾ ਮੰਨਣ ਦਾ ਬਲ ਬਖਸ਼ੇ। ਜਸਵਿੰਦਰ ਨਾਲ ਮੇਰੀ ਇਕੁਏਸ਼ਨ ਘੱਟੋ ਘੱਟ 40 ਸਾਲ ਤੋਂ ਉੱਤੇ ਦੀ ਹੈ। ਅਸੀਂ ਟੈਲੀਵਿਜ਼ਨ ਦੇ ਉੱਤੇ ਇੱਕ ਸਮਕਾਲੀ ਹੋਣ ਦੇ ਨਾਤੇ ਮੈਂ ਰੌਣਕ ਮੇਲਾ ਕਰਦਾ ਸਾਂ, ਉੱਧਰ ਉਹਨਾਂ ਦਾ ਲਹਿਰਾਂ ਪ੍ਰੋਗਰਾਮ ਚੱਲਦਾ ਸੀ। ਇੱਕ ਦੂਜੇ ਨਾਲ ਇੰਨਾ ਸਖਤ ਕੰਪੀਟੀਸ਼ਨ ਹੁੰਦਾ ਸੀ, ਦੋਨੋਂ ਪ੍ਰੋਗਰਾਮ ਨੂੰ ਲੋਕੀ ਬਹੁਤ ਪਸੰਦ ਕਰਦੇ ਸਨ। ਅਸੀਂ ਇੱਕ ਦੂਜੇ ਤੋਂ ਅੱਗੇ ਤਾਂ ਨਿਕਲਣਾ ਚਾਹੁੰਦੇ ਸਾਂ, ਪਰ ਸਾੜਾ ਕਦੇ ਨਹੀਂ। ਸੋ ਇਹੋ ਜਿਹਾ ਪਿਆਰ ਮੁਹੱਬਤ ਦਾ ਰਿਸ਼ਤਾ ਹਮੇਸ਼ਾ ਰਿਹਾ ਹੈ। ਉਸ ਤੋਂ ਬਾਅਦ Doordarshan ਦੇ ਨਵੇਂ ਸਾਲ ਦੇ ਪ੍ਰੋਗਰਾਮ ਲਾਰਾ ਲੱਪਾ, ਬੱਲੇ ਬੱਲੇ ਸ਼ਾਵਾ ਸ਼ਾਵਾ, ਬਚ ਕੇ ਮੋੜ ਤੋਂ, ਉਲਟਾ ਪੁਲਟਾ ਵੀ ਜਦੋਂ ਜਸਪਾਲ ਭੱਟੀ ਸਾਹਿਬ ਕਰਦੇ ਸਨ, ਉਦੋਂ ਵੀ ਇਸੇ ਤਰ੍ਹਾਂ 85 'ਚ ਨਵਾਂ ਸਾਲ ਦਾ ਜਿਹੜਾ ਸੀ ਲਿਸ਼ਕਾਰਾ ਪ੍ਰੋਗਰਾਮ, ਉਹ 'ਚ ਵੀ। ਸੋ ਮੈਨੂੰ ਕੋਈ ਦਿਨ ਨਹੀਂ ਭੁੱਲਦਾ ਜਦੋਂ ਸਾਡਾ ਸਾਥ ਆਪਸ 'ਚ ਵਧੀਆ ਢੰਗ ਨਾਲ ਹੀ ਹਮੇਸ਼ਾ ਨਿਭਿਆ ਔਰ ਅੱਜ ਵੀ ਉਹ ਸਾਰੀਆਂ ਗੱਲਾਂ ਤਾਜ਼ਾ ਨੇ। ਇੱਕ ਇੱਕ ਕਲਾਕਾਰ ਦੇ ਨਾਲ ਉਹਨਾਂ ਦੀ ਮੁਹੱਬਤ ਸੀ, ਉਹਨਾਂ 'ਚ ਮਜ਼ਾ ਸੀ, ਉਹਨਾਂ 'ਚ ਹਾਸਾ ਠੱਠਾ ਸੀ। ਇਹੋ ਕਾਰਨ ਹੈ ਕਿ ਸੰਸਕਾਰ 'ਤੇ ਬਹੁਤ ਵੱਡੀ ਗਿਣਤੀ 'ਚ ਇਕੱਠ ਉੱਥੇ ਸੀਗਾ, ਸਾਰੀ ਫਿਲਮ ਇੰਡਸਟਰੀ ਵੀ ਆਈ ਸੀ। ਸੋ ਤਾਂਹੀਓ ਇਹ ਸਭ ਕੁਝ ਇਸ ਮੌਕੇ ਹੁੰਦਾ ਹੈ ਜਦੋਂ ਤੁਸੀਂ ਸਮਾਜ ਲਈ ਕੁਝ ਕੀਤਾ ਹੈ, ਸਮਾਜ ਲਈ ਖੁਸ਼ੀਆਂ ਵੰਡੀਆਂ ਹੋਣ, ਹਾਸੇ ਵੰਡੇ ਹੋਣ, ਹਾਸਾ ਠੱਠਾ ਸਾਂਝਾ ਕੀਤਾ ਹੋਵੇ। Salute to Jaswinder Bhalla.
मेरे लिए बहुत ये शोकग्रस्त घड़ी है जब मैं अपने बहुत प्रिय मित्र jaswinderbhalla जी को खो दिया। jaswinderbhalla जी 1977 से मेरे दोस्त हैं, 48 साल, 48 ईयर से हमने इकट्ठे ही ज़िंदगी में जो भी किया, कॉमेडी करी, लाइफ, फैमिली फ्रेंड्स, उनके बच्चे, मेरे बच्चे, उनकी वाइफ, मेरी वाइफ के साथ फ्रेंडशिप थी। हमने सारे tour, world tour, country tour सब इकट्ठे लगाए और हम दोनों को ये अच्छा मौका मिला जब हम सोशली तौर पे विचरे और जो हमारी जोड़ी है, लोग नज़र लगाते थे, मुझे लगा आज नज़र लग गई, वो जोड़ी को तोड़ के स्वर्गवास हो गया आज।
ਮੈਂ jaswinderbhalla ਤੇ ਬਾਲਮੁਕੰਦ ਸ਼ਰਮਾ ਜਦ ਵੀ ਆਪਣੀ ਆਡੀਅੰਸ ਦੇ ਰੂਬਰੂ ਆਏ, ਸਾਡਾ ਇੱਕੋ ਹੀ ਟੀਚਾ ਸੀ ਕਿ ਅਸੀਂ ਆਪਣੀ ਆਡੀਅੰਸ ਦੀਆਂ ਜ਼ਿੰਦਗੀਆਂ ਵਿੱਚ ਹਾਸੇ ਭਰ ਲਈਏ। ਹਾਸਿਆਂ ਦੇ ਸਰਤਾਜ jaswinderbhalla ਦੀ ਕਲਮ ਦਾ ਚਰਖਾ ਦੂਣੇ ਚੌਣੇ ਹਾਸੇ ਕੱਤਦਾ ਸੀ। ਅੱਜ ਉਹ ਇਨਸਾਨ ਚੁੱਪ ਕਰ ਗਿਆ, ਉਹ ਚਰਖਾ ਰੁਕ ਗਿਆ ਹੈ, ਪਰ ਮੈਨੂੰ ਯਕੀਨ ਹੈ ਕਿ ਉਹਨਾਂ ਦੀ ਆਤਮਾ ਦੀ ਇੱਕੋ ਹੀ ਆਵਾਜ਼ ਰਹੀ ਹੋਏਗੀ ਕਿ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਹਾਸੇ ਇੱਦਾਂ ਹੀ ਬਰਕਰਾਰ ਰਹਿਣ। ਤੁਸੀਂ ਜਦ jaswinderbhalla ਨੂੰ ਸੋਚੋ, ਜਦ jaswinderbhalla ਨੂੰ ਦੇਖੋ, ਤਾਂ ਤੁਹਾਡੇ ਚਿਹਰਿਆਂ ਤੇ ਮੁਸਕਾਨ ਆ ਜਾਏ। ਸਾਡੀ ਜ਼ਿੰਦਗੀ ਦਾ ਜੋ ਇੱਕ ਅਸੀਂ ਟੀਚਾ ਲੈ ਕੇ ਚੱਲੇ ਸੀ, ਅਸੀਂ ਉਹਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਮਹਿਸੂਸ ਕਰਾਂਗੇ। ਭੱਲਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ, ਤੁਹਾਨੂੰ ਸਭ ਨੂੰ ਹੱਸਦਿਆਂ ਦੇਖਣਗੇ।
ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ ਕਿ ਗੁਰੂ ਮਹਾਰਾਜ jaswinderbhalla ਜੀ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ।
ਅੱਜ ਤੁਸੀਂ ਮੈਨੂੰ ਦੇਖ ਰਹੇ ਹੋ, ਤੁਸੀਂ ਸੋਚ ਰਹੇ ਹੋਗੇ ਕਿ ਸ਼ੁਗਲੀ ਇਕੱਲਾ ਹੀ ਕਿਉਂ ਕੈਮਰੇ ਸਾਹਮਣੇ, ਜੁਗਲੀ ਨਾਲ ਕਿਉਂ ਨਹੀਂ? ਜਦੋਂ ਸ਼ੁਗਲੀ ਤੇ ਜੁਗਲੀ ਦੋਨੋਂ ਇਕੱਠੇ ਬੈਠੇ ਹੁੰਦੇ ਨਾ, ਤੇ ਤੁਸੀਂ ਐਕਸਪੈਕਟ ਕਰਦੇ ਹੋ ਕਿ ਹੁਣ ਕੋਈ ਹਾਸੇ ਵਾਲੀ ਗੱਲ ਕਰਨਗੇ, ਪਰ ਅੱਜ ਹਸਾਨ ਦਾ ਮੂਡ ਨਹੀਂ ਹੈ, ਕਿਉਂਕਿ ਸਾਡੇ ਬਹੁਤ ਹੀ ਸੀਨੀਅਰ ਕਲਾਕਾਰ ਭੱਲਾ ਸਾਹਿਬ ਇਹ ਦੁਨੀਆ ਛੱਡ ਕੇ ਚਲੇ ਗਏ ਨੇ, ਜਿਨ੍ਹਾਂ ਕੋਲੋਂ ਆਪਾਂ ਹੱਸਣਾ ਸਿੱਖਿਆ, ਹਸਾਣਾ ਸਿੱਖਿਆ। ਭੱਲਾ ਸਾਹਿਬ ਦੁਨੀਆ 'ਚੋਂ ਗਏ ਨਹੀਂ, ਆਪਾਂ ਆਉਣ ਵਾਲੇ 100 ਸਾਲ ਵੀ ਉਹਨਾਂ ਨੂੰ ਦੇਖਦੇ ਰਹਾਂਗੇ। ਇੰਨਾ ਕੁਝ ਉਹਨਾਂ ਨੇ ਕੀਤਾ, ਇੰਨੀਆਂ ਫਿਲਮਾਂ ਕੀਤੀਆਂ, ਇੰਨੇ YouTube, Facebook 'ਤੇ ਉਹਨਾਂ ਦੇ ਕਲਿੱਪ ਪਏ ਨੇ, ਕਦੀ ਵੀ ਖਤਮ ਨਹੀਂ ਹੋਣਗੇ। ਜਿਹੜੀ ਨਵੀਂ ਔਲਾਦ ਵੀ ਆਏਗੀ, ਅਗਲੀ ਪੀੜ੍ਹੀ ਵੀ ਆਏਗੀ, ਉਹ ਵੀ ਕਿਹਾ ਕਰਨਗੇ ਭੱਲਾ ਸਾਹਿਬ ਕੌਣ ਸੀ, ਬੜਾ ਹਸਾਉਂਦੇ ਸੀ। ਸੱਚ ਬੋਲ ਕੇ ਹਸਾਣਾ ਬਹੁਤ ਔਖਾ ਹੈ, ਪਰ ਦੁਆ ਕਰਦੇ ਹਾਂ ਭੱਲਾ ਸਾਹਿਬ ਸਾਡੇ ਵਿੱਚ ਤਾਂ ਨਹੀਂ ਰਹੇ, ਜਿੱਥੇ ਵੀ ਹੈ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਦੋਸਤੋ, ਜਦੋਂ ਦਾ jaswinderbhalla ਜੀ ਦਾ ਪਤਾ ਲੱਗਾ, ਸਾਰੀ ਇੰਡਸਟਰੀ ਦੇ ਵਿੱਚ ਇੱਕ ਖਾਮੋਸ਼ੀ ਜਿਹੀ ਛਾ ਗਈ ਹੈ। ਸਾਰੇ ਹੀ ਬੜੇ ਪਰੇਸ਼ਾਨ ਹਨ ਕਿ ਭੱਲਾ ਸਾਹਿਬ ਬਹੁਤ ਹੀ ਵਧੀਆ ਇਨਸਾਨ ਸੀਗੇ, ਬਹੁਤ ਹੀ ਵਧੀਆ ਕਲਾਕਾਰ ਸੀਗੇ। ਉਹਨਾਂ ਨੇ ਸਾਡੀ ਇੰਡਸਟਰੀ ਨੂੰ ਇੰਨਾ ਕੁਝ ਦਿੱਤਾ, ਸਾਫ਼ ਸੁਥਰੀ ਕਾਮੇਡੀ, ਕਿੰਨੀਆਂ ਫਿਲਮਾਂ 'ਚ ਕਿੰਨੇ ਅਲੱਗ-ਅਲੱਗ ਕਰੈਕਟਰ ਉਹਨਾਂ ਨੇ ਕੀਤੇ ਕਿ ਜਿਹੜੇ ਨਾ ਭੁੱਲਣ ਵਾਲੇ ਨੇ। ਇੱਕ ਇੱਕ ਸੀਨ ਜਿਹੜਾ ਸਾਹਮਣੇ ਯਾਦ ਆਉਂਦਾ ਭੱਲਾ ਸਾਹਿਬ ਨੇ। ਭੱਲਾ ਸਾਹਿਬ ਨੇ ਉਸ ਟਾਈਮ 'ਤੇ ਜਿਹੜੀ ਗੱਲ ਕਹੀ ਸੀ, ਮਾਸੀ ਨੂੰ ਤਰਸਾਂਗੇ। ਦੋਸਤੋ, ਮਾਸੀ ਨੂੰ ਤਰਸਾਂਗੇ ਇੱਕ ਬੜਾ ਵੱਡਾ ਸੁਨੇਹਾ ਸੀਗਾ ਜਿਹੜਾ ਅੱਜ ਅਸੀਂ ਦੇਖ ਰਹੇ ਹਾਂ। ਵਾਕਈ ਹੀ ਅੱਜ ਬੱਚਿਆਂ ਕੋਲ ਮਾਸੀ ਨਹੀਂ ਲੱਭ ਰਹੀ। ਉਹ ਭੱਲਾ ਸਾਹਿਬ ਨੇ ਉਦੋਂ ਸੋਚ ਲਿਆ ਸੀਗਾ ਕਿ ਆਉਣ ਵਾਲਾ ਟਾਈਮ ਕੀ ਆਉਣਾ। ਇਹੋ ਜਿਹੀ ਉਹਨਾਂ ਦੀ ਸੋਚ ਸੀ, ਇਹੋ ਜਿਹੇ ਉਹਨਾਂ ਦੇ ਸਕ੍ਰਿਪਟ ਸੀ, ਇਹੋ ਜਿਹੇ ਉਹਨਾਂ ਦੇ ਕਰੈਕਟਰ ਸੀ। ਅਤੇ ਦੋਸਤੋ, ਵਾਕਈ ਹੀ ਬਹੁਤ ਦੁੱਖ ਲੱਗਾ, ਨਾ ਭੁੱਲਣ ਵਾਲੀ ਜਿਹੜੀ ਹੈ ਇਹ ਜੋ ਹਾਦਸਾ ਹੋਇਆ, ਵਾਕਈ ਹੀ ਬੜਾ ਗਲਤ ਹੋਇਆ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਮੈਨੂੰ ਜਦੋਂ ਪਤਾ ਲੱਗਾ jaswinderbhalla ਜੀ ਦੀ ਡੈਥ ਹੋ ਗਈ ਹੈ, ਮਨ ਬਹੁਤ ਦੁਖੀ ਹੋਇਆ। ਭੱਲਾ ਸਾਹਿਬ ਜਿੰਨੇ ਵਧੀਆ ਕਲਾਕਾਰ ਸਨ, ਜਿੰਨੇ ਵਧੀਆ ਕਮੇਡੀਅਨ ਸਨ, ਉਨੇ ਵਧੀਆ ਇਨਸਾਨ ਵੀ ਸਨ। ਭੱਲਾ ਸਾਹਿਬ ਨਾਲ Doordarshan 'ਤੇ ਬਹੁਤ ਸਾਰਾ ਕੰਮ ਕੀਤਾ, ਬਹੁਤ ਸਾਰੇ ਸਟੇਜ ਸ਼ੋਅ ਵੀ ਕੀਤੇ। ਉਹਨਾਂ ਦਾ ਸੁਭਾਅ ਬਹੁਤ ਵਧੀਆ ਸੀ। ਜਿਹਨੂੰ ਵੀ ਮਿਲਦੇ ਸੀ ਖੁਸ਼ ਹੋ ਕੇ ਮਿਲਦੇ ਸੀ, ਪਿਆਰ ਨਾਲ ਮਿਲਦੇ ਸੀ। ਉਹਨਾਂ ਦੇ ਜਾਣ ਨਾਲ ਫਿਲਮ ਇੰਡਸਟਰੀ ਨੂੰ ਜੋ ਘਾਟਾ ਪਿਆ ਹੈ, ਉਹ ਕਦੀ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਅੱਗੇ ਮੈਂ ਇਹੋ ਅਰਦਾਸ ਕਰਾਂਗਾ, ਹੇ ਪਰਮਾਤਮਾ, ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦਿਓ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣਾ, ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣਾ।